ਉੱਠ ਕੇ ਸਵੇਰੇ ਇਸ਼ਨਾਨ ਕਰ ਲੋ, ਗੁਰੂ ਘਰ ਜਾ ਕੇ ਖਾਲੀ ਝੋਲੀ ਭਰ ਲੋ। ਉੱਠ ਕੇ ਸਵੇਰੇ ਇਸ਼ਨਾਨ ਕਰ ਲੋ, ਗੁਰੂ ਘਰ ਜਾ ਕੇ ਖਾਲੀ ਝੋਲੀ ਭਰ ਲੋ। ਨਾਮ ਵਾਲੀ ਕਰ ਲੋ ਕਮਾਈ ਸੋਹਣਿਓ, ਨਵੇਂ ਸਾਲ ਦੀ ਐ ਸਾਰਿਆਂ ਨੂੰ, ਨਵੇਂ ਸਾਲ ਦੀ ਐ ਸਾਰਿਆਂ ਨੂੰ ਵਧਾਈ ਸੋਹਣਿਓ, ਨਵੇਂ ਸਾਲ ਦੀ ਐ ਸਾਰਿਆਂ ਨੂੰ ਵਧਾਈ ਸੋਹਣਿਓ। ਗੁੱਸੇ ਗਿੱਲੇ ਸਾਰੇ ਦਿਲ ਵਿੱਚੋਂ ਕੱਢ ਦਿਓ, ਏਕਤਾ ਦਾ ਝੰਡਾ ਇਕੱਠੇ ਹੋ ਕੇ ਗੱਡ ਦਿਓ। ਗੁੱਸੇ ਗਿੱਲੇ ਸਾਰੇ ਦਿਲ ਵਿੱਚੋਂ ਕੱਢ ਦਿਓ, ਏਕਤਾ ਦਾ ਝੰਡਾ ਇਕੱਠੇ ਹੋ ਕੇ ਗੱਡ ਦਿਓ। ਦਿਲਾਂ ਵਿੱਚ ਰੱਖੋ ਨਾ ਬੁਰਾਈ ਸੋਹਣਿਓ, ਨਵੇਂ ਸਾਲ ਦੀ ਐ ਸਾਰਿਆਂ ਨੂੰ, ਉਹ ਨਵੇਂ ਸਾਲ ਦੀ ਐ ਸਾਰਿਆਂ ਨੂੰ ਵਧਾਈ ਸੋਹਣਿਓ, ਨਵੇਂ ਸਾਲ ਦੀ ਐ ਸਾਰਿਆਂ ਨੂੰ ਵਧਾਈ ਸੋਹਣਿਓ। ਦਿਲੋਂ ਐ ਸਲਾਮ ਸੋਨੂੰ ਫੌਜੀ ਵੀਰਿਓ, ਸੋਡੇ ਉੱਤੇ ਮਾਨ ਦੇਸ਼ ਦੇ ਹੀਰਿਓ। ਦਿਲੋਂ ਐ ਸਲਾਮ ਸੋਨੂੰ ਫੌਜੀ ਵੀਰਿਓ, ਸੋਡੇ ਉੱਤੇ ਮਾਨ ਦੇਸ਼ ਦੇ ਹੀਰਿਓ। ਬਾਰਡਰਾਂ ਤੇ ਡਿਊਟੀ ਜੋ ਨਿਭਾਈ ਸੋਹਣਿਓ, ਨਵੇਂ ਸਾਲ ਦੀ ਐ ਸਾਰਿਆਂ ਨੂੰ, ਨਵੇਂ ਸਾਲ ਦੀ ਐ ਸਾਰਿਆਂ ਨੂੰ ਵਧਾਈ ਸੋਹਣਿਓ, ਨਵੇਂ ਸਾਲ ਦੀ ਐ ਸਾਰਿਆਂ ਨੂੰ ਵਧਾਈ ਸੋਹਣਿਓ। ਸੱਚਾ ਧੰਦਾ ਤੇਜਾ ਆਖਦਾ ਕਿਸਾਨੀ ਨੂੰ, ਨਸ਼ਿਆਂ ਤੋਂ ਦੂਰ ਰੱਖ ਲੋ ਜਵਾਨੀ ਨੂੰ। ਸੱਚਾ ਧੰਦਾ ਤੇਜਾ ਆਖਦਾ ਕਿਸਾਨੀ ਨੂੰ, ਨਸ਼ਿਆਂ ਤੋਂ ਦੂਰ ਰੱਖ ਲੋ ਜਵਾਨੀ ਨੂੰ। ਇਹਦੇ ਵਿੱਚ ਸਭ ਦੀ ਭਲਾਈ ਸੋਹਣਿਓ, ਨਵੇਂ ਸਾਲ ਦੀ ਐ ਸਾਰਿਆਂ ਨੂੰ, ਉਹ ਨਵੇਂ ਸਾਲ ਦੀ ਐ ਸਾਰਿਆਂ ਨੂੰ ਵਧਾਈ ਸੋਹਣਿਓ, ਨਵੇਂ ਸਾਲ ਦੀ ਐ ਸਾਰਿਆਂ ਨੂੰ ਵਧਾਈ ਸੋਹਣਿਓ, ਨਵੇਂ ਸਾਲ ਦੀ ਐ ਸਾਰਿਆਂ ਨੂੰ ਵਧਾਈ ਸੋਹਣਿਓ।